ਪਰ ਉਹਨਾਂ ਨੂੰ ਇਨਸਾਫ ਦੀ ਮੰਗ ਇਹ ਹੈ ਕਿ ਜਿਹੜੇ ਬੰਦੇ ਨੇ ਕਰਵਾਇਆ ਵੀ ਉਹ ਕੌਣ ਸੀਗਾ। ਉਹ ਸ਼ਹਿਜ਼ਾਦ ਭੱਟੀ ਨੂੰ ਪਤਾ, ਉਹ ਦੱਸਦਾ ਨਹੀਂ ਹੈ। ਇਹਦੇ ਅੱਲੇ ਪੱਲੇ ਕੁਝ ਨਹੀਂ ਹੈ, ਪਾਕਿਸਤਾਨ ਜਾ ਕੇ ਪਤਾ ਕਰ ਲਓ, ਇਹਦੇ ਅੱਲੇ ਪੱਲੇ ਕੁਝ ਨਹੀਂ ਹੈ। ਇਹ ਤਾਂ ਦੋ ਟਕੇ ਦਾ ਗੈਂਗਸਟਰ ਨਹੀਂ, ਇਹ ਲੋਕਾਂ ਨੇ ਸਿਰ ਤੇ ਚੜ੍ਹਾ ਰੱਖਿਆ ਇਹਨੂੰ, ਧੂੰਏਂ ਚੜ੍ਹਾਇਆ ਇਹ ਬੰਦੇ ਨੂੰ। ਇਹਦੇ ਛਿੱਤਰ ਮਾਰਨੇ ਚਾਹੀਦੇ। ਮੈਂ ਹੁਣ ਵੀ ਕਹਿੰਦਾ ਕਿ ਇਹਦੇ ਛਿੱਤਰ ਮਾਰੇ। ਕਿ ਜਿਹੜਾ ਸਿੱਧੂ ਮੂਸੇਵਾਲੇ ਬਾਈ ਦਾ ਕਤਲ ਹੋਇਆ ਸੀ, ਉਹਦੇ ਕਤਲਾਂ ਦਾ ਇਹਨੂੰ ਪਤਾ ਵੀ ਕਿਹਨੇ ਕਰਵਾਇਆ ਸੀ, ਕਿਹਨੇ ਨਹੀਂ ਕਰਵਾਇਆ, ਉਹ ਦੱਸਣਾ ਚਾਹੀਦਾ ਇਹਨੂੰ। 2020 ਤੋਂ ਲੈ ਕੇ ਕਹਿੰਦਾ 22 ਤੱਕ ਬੰਦੇ ਨੇ ਨਾਮ ਬਣਾਤਾ ਸੀ ਪੰਜਾਬ ਦਾ, ਕਿ ਉਹ 28 ਸਾਲਾਂ ਦੇ ਸੀ, ਜਿਹਨੇ ਨਾਂ ਪੂਰਾ ਪੰਜਾਬ ਦਾ ਰੋਸ਼ਨ। ਤੋਂ ਇਹਨਾਂ ਸ਼ਹਿਜ਼ਾਦ ਭੱਟੀ ਦੇ ਵਰਗਿਆਂ ਤੋਂ ਜਾਂ ਲੋਰਿਸ ਬਿਸ਼ਨੋਈ ਗੈਂਗ ਤੋਂ ਇਹਨਾਂ ਤੋਂ ਜਰਿਆ ਨਹੀਂ ਗਿਆ ਸਾਲਿਆਂ ਤੋਂ। ਇਹਦੇ ਵਿੱਚ ਕਮੈਂਟ ਵੀ ਬਹੁਤ ਗੰਦੇ ਆਣਗੇ, ਤੈਨੂੰ ਕੀ ਹੈ, ਭੱਟੀ ਆ ਕਰ ਦੋ। ਬਈ ਕਰਨ ਦੋ, ਦਮ ਚਾਹੀਦਾ ਉਹ ਚ, ਇਕੱਲੇ ਨਾਲ ਇਕੱਲਾ ਭਿੜਿਆ। ਸੂਬਾ ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਨਸ਼ੇ ਨੂੰ ਲੈ ਕੇ, ਸਭ ਦੇ ਘਰ ਢਾਏ ਨੇ ਤੇ ਗੈਂਗਸਟਰਾਂ ਦੇ ਘਰ ਢਾਏ ਜਾਣ, ਉਹਨਾਂ ਦੇ ਵੀ ਕਾਊਂਟਰ ਘਰਦਿਆਂ ਵੀ ਨਾਲ ਹੋਵੇ, ਫਿਰ ਪਤਾ ਲੱਗੇ। ਫਿਰ ਗੈਂਗਸਟਰ ਬਣਨ ਤੋਂ ਪਹਿਲਾਂ ਸੋਚਣਗੇ ਵੀ ਅਸੀਂ ਕੀਤਾ ਕੀ ਹੈ। ਵੀ ਪਤਾ ਤੁਹਾਨੂੰ ਇਸ ਗੱਲ ਦਾ? ਉਹ ਵੀ ਫਿਰੌਤੀਆਂ ਮੰਗਦੇ ਸੀ, ਬਾਅਦ ਚ ਦੇਖੋ ਕਿੰਨੇ ਵੀਡੀਓ ਵਾਇਰਲ ਹੋਈਆਂ ਵੀ ਇਹ।
ਸਿੱਧੂ ਮੂਸੇਵਾਲੇ ਦੀ ਅਗਰ ਗੱਲ ਕਰੀਏ ਤਾਂ ਸਿੱਧੂ ਮੂਸੇਵਾਲੇ ਦਾ ਕਤਲ ਜਿਸ ਸਮੇਂ ਹੋਇਆ ਤਾਂ ਬਹੁਤ ਸਾਰੇ ਲੋਕ ਅੱਜ ਵੀ, ਚਾਹੇ ਪਰਿਵਾਰ ਲਾ ਲਈਏ, ਚਾਹੇ ਬਹੁਤ ਸਾਰੇ ਉਹਨਾਂ ਦੇ ਫੈਨ ਦੀ ਗੱਲ ਕਰ ਲਈਏ, ਅੱਜ ਵੀ ਇਨਸਾਫ ਦੀ ਮੰਗ ਕਰ ਰਹੇ ਨੇ। ਪਰ ਪਾਕਿਸਤਾਨ ਦੇ ਡੌਨ ਸ਼ਹਿਜ਼ਾਦ ਭੱਟੀ ਇੱਕ ਪੋਡਕਾਸਟ ਦੇ ਵਿੱਚ ਇਹ ਗੱਲ ਕਰਦੇ ਨੇ, ਕਹਿੰਦੇ ਕਿ ਮੈਨੂੰ ਪਤਾ ਹੈ ਕਿ ਜਿਹੜੇ ਕਲਾਕਾਰ ਮਿਲੇ ਹੋਏ ਸੀ ਜਾਂ ਲੀਡਰ ਮਿਲੇ ਹੋਏ ਸੀ, ਪਰ ਫਿਰ ਵੀ ਉਹਨਾਂ ਨੇ ਹਜੇ ਤੱਕ ਨਾਮ ਕਿਸੇ ਦਾ ਨਹੀਂ ਲਿੱਤਾ। ਸੋ ਇਸੇ ਤੇ ਚਰਚਾ ਕਰਨ ਦੇ ਲਈ ਅੱਜ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ, ਸਮਾਜ ਸੇਵੀ, ਕਿਉਂਕਿ ਉਹ ਪਹਿਲਾਂ ਵੀ ਉਹਨਾਂ ਨੂੰ ਸ਼ਹਿਜ਼ਾਦ ਭੱਟੀ ਵੱਲੋਂ ਕਈ ਧਮਕੀਆਂ ਆ ਚੁੱਕੀਆਂ। ਸੋ ਇਸੇ ਤੇ ਆਪਾਂ ਅੱਜ ਗੱਲਬਾਤ ਕਰਾਂਗੇ। ਸਵਾਗਤ ਕਰਦੇ ਹਾਂ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਜੀ।
ਮਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਪੋਡਕਾਸਟ ਦੇ ਵਿੱਚ ਜਿਸ ਤਰ੍ਹਾਂ ਗੱਲ ਕੀਤੀ ਸੀ, ਕਹਿੰਦੇ ਕਿ ਮੈਨੂੰ ਪਤਾ ਹੈ, ਪਰ ਨਾਮ ਹਜੇ ਤੱਕ ਨਹੀਂ ਲਿੱਤਾ ਹੈਗਾ ਉਹਨਾਂ ਨੇ, ਵੀਡੀਓ ਪਹਿਲਾਂ ਵੀ ਪਾਈਆਂ ਨੇ।
ਬਾਈ ਜੀ ਦੇਖੋ, ਆਪਾਂ ਗੱਲ ਕਰੀਏ ਸ਼ਹਿਜ਼ਾਦ ਭੱਟੀ ਦੀ, ਉਹ ਨਾ ਇੱਕ ਐਦਾਂ ਦਾ ਬੰਦਾ ਏ, ਮਾਈਂਡ ਵਾਸ਼ ਕਰਦਾ ਸਾਡੇ ਪੰਜਾਬ ਦਾ। ਪੰਜਾਬ ਦੇ ਲੋਕ ਸਾਡੇ ਨਾਲ ਭੋਲੇ ਭਾਲੇ ਆ, ਉਹਨਾਂ ਦੀ ਗੱਲਾਂ 'ਚ ਕਿਤੇ ਨਾ ਕਿਤੇ ਆ ਜਾਂਦੇ ਨੇ। ਤੇ ਇਹ ਕਹਿੰਦਾ ਕਿ ਮੈਨੂੰ ਜਿਹੜਾ ਸਿੱਧੂ ਮੂਸੇਵਾਲਾ ਸੀਗਾ, ਉਹਦੇ ਕਤਲਾਂ ਬਾਰੇ ਪਤਾ, ਜਿਹਨੇ ਵੀ ਕਤਲ ਕਰਾਇਆ ਕਿਹਨੇ ਹੈ। ਚਲੋ ਉਹ ਤਾਂ ਹੈ ਹੀ ਸੀਗਾ, ਲਾਰੈਂਸ ਬਿਸ਼ਨੋਈ ਗੈਂਗ ਨੇ ਤਾਂ ਚਲੋ ਕੀਤਾ ਉਹਨਾਂ ਨੇ, ਠੀਕ ਹੈ, ਵੀ ਕਰਵਾਇਆ ਕਿਹਨੇ ਹੈ, ਜਾਂ ਪੋਲਿਟਿਕਸ ਦਾ ਹੱਥ ਸੀ, ਕਿਸੇ ਦਾ ਸਰਕਾਰੀ ਅਫਸਰ ਦਾ ਹੱਥ ਸੀ, ਕਿ ਮੈਨੂੰ ਸਾਰਾ ਸਬੂਤ ਪਤਾ ਵੀ ਕਿਹਨੇ ਕਰਵਾਇਆ। ਬਾਈ ਜੀ, ਉਹ ਸਭ ਨੂੰ ਬੇਵਕੂਫ ਬਣਾ ਰਿਹਾ ਇਸ ਟਾਈਮ। ਜੇ ਉਹਨੂੰ ਪਤਾ ਏ ਤਾਂ ਉਹਨੂੰ ਦੱਸ ਦੇਣਾ ਚਾਹੀਦਾ ਸੀ। ਅੱਜ ਉਹ ਸਿੱਧੂ ਮੂਸੇਵਾਲੇ ਦੇ ਮਾਂ ਪਿਓ ਇਨਸਾਫ ਦੀ ਮੰਗ ਕਰਦੇ ਆ, ਚਲੋ ਬੰਦੇ ਅਰੈਸਟ ਵੀ ਹੋ ਗਏ, ਪਰ ਉਹਨਾਂ ਨੂੰ ਇਨਸਾਫ ਦੀ ਮੰਗ ਇਹ ਹੈ ਕਿ ਜਿਹੜੇ ਬੰਦੇ ਨੇ ਕਰਵਾਇਆ ਵੀ ਉਹ ਕੌਣ ਸੀਗਾ। ਉਹ ਸ਼ਹਿਜ਼ਾਦ ਭੱਟੀ ਨੂੰ ਪਤਾ, ਉਹ ਦੱਸਦਾ ਨਹੀਂ ਹੈ। ਉਹ ਆਪਣੀ TRP ਦੇ ਚੱਕਰ 'ਚ, ਮੈਂ 6 ਮਹੀਨੇ ਤੋਂ 5 ਮਹੀਨੇ ਸੁਣਦਾ ਆ ਰਿਹਾ ਕਿ ਮੈਨੂੰ ਪਤਾ ਵੀ ਕਿਹਨੇ ਮਰਵਾਇਆ ਉਹਨੂੰ, ਕਿਹਨੇ ਨਹੀਂ ਮਰਵਾਇਆ, ਤੇ ਉਹ ਦੱਸਦਾ ਹੈ ਨਹੀਂ। ਫਿਰ ਕਹਿੰਦਾ ਮੈਂ ਅਗਲੀ ਵੀਡੀਓ 'ਚ ਦੱਸਾਂਗਾ, ਦੱਸਦਾ ਹੈ ਨਹੀਂ। ਸਿਰਫ ਉਹ ਟਾਈਮ ਪਾਸ ਕਰਦਾ, ਆਪਣੀ TRP ਵਧਾਉਣਾ ਚਾਹੁੰਦਾ ਉਹ। ਸ਼ਹਿਜ਼ਾਦ ਭੱਟੀ ਜਿਹੜਾ ਨਾ ਇੱਕ ਗੈਂਗਸਟਰ ਕਹਿੰਦੇ ਉਹਨੂੰ, ਗੈਂਗਸਟਰ ਕੁਝ ਨਹੀਂ ਹੈ। ਸਿਰਫ ਇਹ ਦੋ ਚਾਰ ਬੰਦਿਆਂ ਨੇ ਆਪਣੇ ਪਿੱਛੇ ਲਾ ਰੱਖੇ ਨੇ, ਉਹ ਵੀ ਮਾਈਂਡ ਵਾਸ਼ ਕਰਕੇ ਕਿ ਤੁਸੀਂ ਮੇਰੇ ਨਾਲ ਕੰਮ ਕਰੋ। ਉਹ ਸਿਰਫ ਵੀਡੀਓ 'ਚ ਦਿਖਾਉਂਦਾ, ਇਹਦੇ ਅੱਲੇ ਪੱਲੇ ਕੁਝ ਨਹੀਂ ਹੈ। ਪਾਕਿਸਤਾਨ ਜਾ ਕੇ ਪਤਾ ਕਰ ਲਓ, ਇਹਦੇ ਅੱਲੇ ਪੱਲੇ ਕੁਝ ਨਹੀਂ ਹੈ, ਸਿਰਫ ਐਵੇਂ ਹੀ ਹਵਾ 'ਚ ਹੀ ਹੈ ਇਹ।
ਜਿਹੜੇ ਸਪੋਰਟ ਕਰਦੇ ਆ।
ਪਰ ਤੁਹਾਨੂੰ ਧਮਕੀ ਤਾਂ ਦਿੱਤੀ ਸੀ ਨਾ, ਜਿਸ ਤਰ੍ਹਾਂ ਤੁਸੀਂ ਇੱਕ ਵਾਰੀ ਪਹਿਲਾਂ ਕਮਲ ਕੌਰ, ਕੰਚਨ ਕੁਮਾਰੀ ਹੈ ਜਿਹੜੀ, ਜਿਹਦਾ ਕਤਲ ਹੋਇਆ ਸੀ, ਉਹਦੇ ਹੱਕ ਦੇ ਵਿੱਚ ਖੜੇ ਸੀ ਤੇ ਜਿਹੜੇ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਦੇ ਵਿਰੋਧ ਦੇ ਵਿੱਚ, ਉਹਦੇ ਵਿੱਚ ਤੁਸੀਂ ਇੱਕ ਵੀਡੀਓ ਦੇ ਵਿੱਚ ਕਿਹਾ ਸੀ ਕਿ ਮੈਂ ਉਹਨਾਂ ਦੇ ਛਿੱਤਰ ਮਾਰਾਂਗਾ। ਉਸ ਤੇ ਉਹ ਬੜਾ ਗੁੱਸਾ ਹੋਏ ਸੀ, ਧਮਕੀਆਂ ਵੀ ਮਿਲੀਆਂ ਤੁਹਾਨੂੰ ਤੇ ਫੋਨ ਵੀ ਆਇਆ ਤੁਹਾਨੂੰ।
ਬਾਈ ਦੇਖੋ, ਇਹ ਸਿਰਫ ਫੋਨ ਕਰਕੇ ਡਰਾ ਸਕਦੇ ਆ ਜਾਂ ਘਰ ਦੇ ਬਾਹਰ ਗੋਲੀਆਂ ਚਲਾ ਸਕਦੇ ਨੇ। ਜਿਵੇਂ ਹੁਸ਼ਿਆਰਪੁਰ ਦੀ ਗੱਲ ਕਰੀਏ, ਕਿਸੇ ਯੂਟਿਊਬਰ ਦੇ ਘਰੇ ਚਲਾ ਜਾਂਦੇ, ਕਿਸੇ NRI ਦੇ ਚਲਾ ਸਕਦੇ ਆ। ਇਹ ਲੋਕਾਂ ਨੂੰ ਡਰਦੇ ਨੇ, ਡਰਾਉਂਦੇ ਆ, ਜਾਂ ਤਾਂ ਫਿਰੌਤੀਆਂ ਮੰਗਦੇ ਨੇ। ਜਿਹੜਾ ਇਹਨਾਂ ਦੀ ਗੱਲ ਨਹੀਂ ਮੰਨਦਾ, ਇਹ ਕਹਿੰਦੇ ਮੈਨੂੰ ਮਾਫੀ ਮੰਗ ਲੈ ਵੀ ਤੂੰ ਸ਼ਹਿਜ਼ਾਦ ਭੱਟੀ ਤੋਂ। ਬਹੁਤ ਬੰਦੇ ਨੇ ਹੁਣ ਵੀ ਕਾਲਾਂ ਆਉਂਦੀਆਂ ਨੇ ਵੀ ਤੂੰ ਮਾਫੀ। ਮੈਂ ਕਿਹਾ ਕਿਸ ਗੱਲ ਦੀ ਮਾਫੀ, ਕੌਣ ਹੈ? ਮੈਂ ਕਿਹਾ ਜਿਹੜਾ ਮਾਫੀ, ਮੈਂ ਕਿਹਾ ਅਸੀਂ ਗੁਰਦੁਆਰੇ ਮੰਗ ਸਕਦੇ ਆ, ਮੰਦਿਰ ਮੰਗ ਸਕਦੇ ਆ, ਇਹ ਕੌਣ ਹੈ? ਇਹ ਤੋਂ ਕਾਹਤੋਂ ਮਾਫੀ ਮੰਗੀਏ ਅਸੀਂ? ਕਿਸ ਗੱਲ ਦੀ ਮਾਫੀ ਮੰਗਣੀ ਇਹ ਤੋਂ? ਇਹ ਤਾਂ ਦੋ ਟਕੇ ਦਾ ਗੈਂਗਸਟਰ ਨਹੀਂ, ਇਹ ਲੋਕਾਂ ਨੇ ਸਿਰ ਤੇ ਚੜਾ ਰੱਖਿਆ ਇਹਨੂੰ, ਧੂੰਏਂ ਚੜਾਇਆ ਇਹ ਬੰਦੇ ਨੂੰ। ਇਹਦੇ ਛਿੱਤਰ ਮਾਰਨੇ ਚਾਹੀਦੇ। ਮੈਂ ਹੁਣ ਵੀ ਕਹਿੰਦਾ ਕਿ ਛਿੱਤਰ ਮਾਰੇ, ਜਿੱਥੇ ਮਰਜ਼ੀ ਆ ਜਾਵੇ। ਮੈਂ ਹੁਣ ਵੀ ਕਹਿੰਦਾ ਜਿੱਥੇ ਮਰਜ਼ੀ ਆ ਜਾਵੇ, ਮਨਾ ਨਹੀਂ ਮੈਨੂੰ ਇਹਨੂੰ ਕਰਦਾ ਵੀ ਜਿੱਥੇ ਮਰਜ਼ੀ ਆ ਜਾਵੇ, ਜਦ ਮਰਜ਼ੀ ਇਕੱਲੇ ਨੂੰ ਇਕੱਲਾ ਟੱਕਰ ਜਾਵੇ, ਮੈਂ ਫਿਰ ਵੀ ਨਹੀਂ ਡਰਦਾ। ਤੇ ਇਹਨੂੰ ਮੇਨ ਮੁੱਦੇ ਦੀ ਗੱਲ ਸਾਡੀ ਇਹ ਹੈ ਕਿ ਜਿਹੜਾ ਸਿੱਧੂ ਮੂਸੇਵਾਲੇ ਬਾਈ ਦਾ ਕਤਲ ਹੋਇਆ ਸੀ, ਉਹਦੇ ਕਤਲਾਂ ਦਾ ਇਹਨੂੰ ਪਤਾ ਵੀ ਕਿਹਨੇ ਕਰਵਾਇਆ ਸੀ, ਕਿਹਨੇ ਨਹੀਂ ਕਰਵਾਇਆ, ਉਹ ਦੱਸਣਾ ਚਾਹੀਦਾ ਇਹਨੂੰ। ਇਹ ਤਾਂ ਅਦਰ ਕੰਟਰੀ ਦਾ ਹੈ ਨਾ, ਤੇ ਦੱਸ ਦੇਣਾ ਚਾਹੀਦਾ ਸਰਕਾਰ ਨੇ ਕਰਾਇਆ, ਸਰਕਾਰੀ ਅਫਸਰ ਨੇ ਕਰਾਇਆ, ਦੱਸਿਆ ਉਹਦੇ ਪਰਿਵਾਰ ਨੂੰ। ਉਹ ਇਨਸਾਫ ਦੀ ਅੱਜ ਵੀ ਦਰ ਦਰ ਠੋਕਰਾਂ ਖਾਂਦੇ ਫਿਰਦਾ ਉਸ ਪਰਿਵਾਰ। ਉਸ ਬੰਦੇ ਨੇ 2020 ਤੋਂ ਲੈ ਕੇ ਕਹਿੰਦਾ 22 ਤੱਕ ਬੰਦੇ ਨੇ ਨਾਮ ਬਣਾਤਾ ਸੀ ਪੰਜਾਬ ਦਾ, ਕਿ ਉਹ 28 ਸਾਲਾਂ ਦੇ ਸੀ, ਜਿਹਨੇ ਨਾਂ ਪੂਰਾ ਪੰਜਾਬ ਦਾ ਰੋਸ਼ਨ ਕੀਤਾ ਸੀ। ਵਿਦੇਸ਼ਾਂ 'ਚ ਵੀ, ਸਾਡੇ ਇੰਡੀਆ 'ਚ ਵੀ, ਭਾਰਤ 'ਚ ਵੀ ਬਹੁਤ ਨਾਂ ਬਣਾਇਆ ਸੀ ਉਹ ਬੰਦੇ ਨੇ। ਪਰ ਲੋਕਾਂ ਤੋਂ, ਇਹਨਾਂ ਸ਼ਹਿਜ਼ਾਦ ਭੱਟੀ ਦੇ ਵਰਗਿਆਂ ਤੋਂ ਜਾਂ ਲੋਰਿਸ ਬਿਸ਼ਨੋਈ ਗੈਂਗ ਤੋਂ ਇਹਨਾਂ ਤੋਂ ਜਰਿਆ ਨਹੀਂ ਗਿਆ ਸਾਲਿਆਂ ਤੋਂ ਮੇਰੇ ਹਿਸਾਬ ਨਾਲ ਤਾਂ।
ਤੁਸੀਂ ਸਿੱਧਾ ਹੀ ਬੋਲ ਰਹੇ ਹੋ ਕਿ ਤਿੱਖਾ ਬੋਲ ਰਹੇ ਹੋ, ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਤੇ ਵੀ ਅਟੈਕ ਹੋ ਸਕਦਾ, ਕਿਉਂਕਿ ਜਿਸ ਤਰ੍ਹਾਂ ਦੀ ਧਮਕੀਆਂ ਆਉਂਦੀਆਂ ਨੇ, ਇਕੱਲੇ ਘੁੰਮਦੇ ਹੋ ਤੁਸੀਂ?
ਬਈ ਦੋ ਚੀਜ਼ਾਂ ਨੇ, ਜਦੋਂ ਲਿਖੀ ਹੈ ਉਨੀ ਭੋਗ ਕੇ ਜਾਣਾ। ਇਹ ਗੈਂਗਸਟਰਾਂ ਨੂੰ ਡਰਨਾ ਕਿਸ ਗੱਲ ਲਈ? ਆਪਾਂ ਤਾਂ ਆਵਾਜ਼ ਸੱਚ ਲਈ ਬੁਲੰਦ ਕਰਦੇ ਹਾਂ ਹਮੇਸ਼ਾ ਹੀ ਕਿ ਸੱਚ ਲਈ ਬੋਲੋ, ਝੂਠ ਲਈ ਕੀ ਬੋਲਣਾ? ਝੂਠ ਲਈ ਤਾਂ ਬਥੇਰੇ ਲੋਕ ਬੋਲਦੇ ਹੋਣਗੇ, ਪਰ ਸੱਚ ਲਈ ਖੜਨਾ ਬਹੁਤ ਜਿਗਰਾ ਚਾਹੀਦਾ। ਇਹਦੇ ਵਿੱਚ ਕਮੈਂਟ ਵੀ ਬਹੁਤ ਗੰਦੇ ਆਣਗੇ, ਤੈਨੂੰ ਕੀ ਹੈ, ਭੱਟੀ ਆ ਕਰ ਦੋ। ਬਈ ਕਰਨ ਦੋ, ਦਮ ਚਾਹੀਦਾ ਉਹ ਚ, ਇਕੱਲੇ ਨਾਲ ਇਕੱਲਾ ਭਿੜਿਆ ਕਿ ਕਿੱਡਾ ਕੁ ਵੱਡਾ ਗੈਂਗਸਟਰ। ਕੱਲ ਦੀ ਗੱਲ ਹੈ, ਤਾਂ ਕਹਿੰਦਾ ਮੈਂ ਭਰਾ ਸ਼ਹਿਜ਼ਾਦ ਭੱਟੀ ਦਾ, ਇੰਡੀਆ ਨੰਬਰ ਤੋਂ ਕਾਲ ਆਇਆ, ਕਹਿੰਦਾ ਭਰਾ ਇਹ, ਕਹਿੰਦਾ ਤੂੰ ਕਿਉਂ ਬੋਲਦਾ ਇਦਾਂ? ਮੈਂ ਕਿਹਾ ਤੂੰ ਹੈ ਕੌਣ ਹੈ ਤੂੰ? 20 ਫਿਰਦੇ ਤੇਰੇ ਵਰਗੇ। ਮੁੜ ਕੇ ਉਹਦਾ ਫੋਨ ਨਹੀਂ ਆਇਆ, ਜਦੋਂ ਮੈਂ ਅੱਗੇ ਤੋਂ ਟੁੱਟ ਕੇ ਪੈ ਗਿਆ ਉਹਨੂੰ, ਮੁੜ ਕੇ ਫੋਨ ਨਹੀਂ ਆਇਆ ਉਹਦਾ ਬੰਦੇ ਦਾ ਮੈਨੂੰ। ਪਰ ਮੈਂ ਇਹਨਾਂ ਡਰਦਾ, ਡਰਨ ਦਾ ਲੋੜ ਨਹੀਂ ਇਹਨਾਂ ਤੋਂ, ਗੈਂਗਸਟਰਾਂ ਤੋਂ। ਕੋਈ ਵੀ ਹੈ, ਪ੍ਰਸ਼ਾਸਨ ਦੇ ਧਿਆਨ ਚ ਲਿਆਓ ਤੇ ਸਰਕਾਰ ਦੇ ਧਿਆਨ ਚ ਲਿਆਓ ਵੀ ਸਾਨੂੰ ਇਹ ਥ੍ਰੈਟ ਕਰਦੇ ਨੇ, ਇਹਨਾਂ ਜਿਹੜੀ ਕਾਰਵਾਈ ਹੋਣੀ ਚਾਹੀਦੀ ਜਿੰਨੇ ਵੀ ਗੈਂਗਸਟਰ ਨੇ ਇਹ।
ਅੱਛਾ, ਪੰਜਾਬ ਦੇ ਮਾਹੌਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਨਿੱਤ ਇਦਾਂ ਦੀਆਂ ਖਬਰਾਂ ਆਉਂਦੀਆਂ, ਹਾਲਾਂਕਿ ਪੰਜਾਬ ਪੁਲਿਸ ਪ੍ਰਸ਼ਾਸਨ ਬਹੁਤ ਵਧੀਆ ਕੰਮ ਵੀ ਕਰ ਰਿਹਾ, ਇਨਕਾਊਂਟਰ ਵੀ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਇਹ ਚੀਜ਼ਾਂ ਅੱਜ ਤੁਹਾਨੂੰ ਨਹੀਂ ਲੱਗਦਾ ਕਿ ਜ਼ਿਆਦਾ ਮਾਹੌਲ ਜਿਸ ਤਰ੍ਹਾਂ ਯੂਪੀ ਬਿਹਾਰ ਦਾ ਹੁੰਦਾ ਸੀ, ਅੱਜ ਇੱਥੇ ਆਮ ਹੋ ਗਿਆ?
ਬਾਈ ਦੇਖੋ, ਸਾਡੇ ਨਾ ਪੰਜਾਬ ਦੇ ਲੋਕ ਜਾਂ ਟਰੱਕ ਡਰਾਈਵਰ ਜਾਂ ਟਰਾਂਸਪੋਰਟ ਵਾਲੇ, ਕੋਈ ਵੀ ਟਰਾਂਸਪੋਰਟ ਲਾ ਲਓ, ਜਾਂ ਛੋਟੀ ਗੱਡੀ ਨੂੰ ਜਾਂ ਬੜੀ ਵਹੀਕਲ ਨੂੰ, ਬਿਹਾਰ ਜਾਣ ਤੋਂ ਜਾਂ ਯੂਪੀ ਜਾਣ ਤੋਂ ਡਰਦੇ ਸੀ ਕਿ ਸਾਨੂੰ ਲੁੱਟ ਖੋਹ ਨਾ ਹੋ ਜਾਵੇ, ਸਾਨੂੰ ਮਾਰ ਨਾ ਦਿੱਤਾ ਗੈਂਗਸਟਰ ਦਾ ਕੋਈ ਐਦਾਂ ਕੋਈ ਮਾਰ ਨਾ ਦਿੰਦਾ। ਪਰ ਅੱਜ ਬੰਦੇ ਸਾਡੇ ਪੰਜਾਬ ਆਉਣ ਤੋਂ ਡਰਦੇ ਨੇ ਕਿ ਸਾਨੂੰ ਮਾਰ ਨਾ ਦਿੱਤਾ ਜਾਵੇ।
ਕਿ ਸਾਨੂੰ ਮਾਰ ਨਾ ਦਿੱਤਾ ਜਾਵੇ, ਕਿਉਂਕਿ ਗੈਂਗਸਟਰ ਪੰਜਾਬ 'ਚ ਹੋਈ ਪੈਦਾ ਬਹੁਤ ਗਏ ਨੇ ਮੇਰੇ ਹਿਸਾਬ ਨਾਲ ਦੇਖਿਆ ਜਾਵੇ। ਤੇ ਅੱਜ ਕੋਈ ਬਿਜ਼ਨਸ ਕਰਨਾ ਚਾਹਵੇ ਸਾਡੇ ਪੰਜਾਬ 'ਚ, ਲੋਕ ਵਿਦੇਸ਼ਾਂ ਨੂੰ ਭੱਜ ਰਹੇ ਨੇ ਪੰਜਾਬ ਛੱਡ ਕੇ। ਕਾਰਨ ਕੀ ਹੈ? ਕਾਰਨ ਇਹੀ ਹੈ ਕਿ ਇਹ ਗੈਂਗਸਟਰ ਧਮਕੀਆਂ ਦੇਣੀਆਂ ਸ਼ੁਰੂ ਕਰਨ, ਜਿਹਦਾ ਕਾਰੋਬਾਰ ਚੱਲ ਜੇ ਜਾਂ ਉਹਦੀ ਗੱਲ ਨਹੀਂ ਸੁਣਦਾ ਵਪਾਰੀ, ਕੋਈ ਬਿਜ਼ਨਸਮੈਨ, ਉਹਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ। ਤੇ ਮੈਂ ਇਹੀ ਕਹਿਣਾ ਚਾਹੁੰਦਾ, ਜੇ ਵੀ ਕੋਈ ਇਦਾਂ ਦੇ ਗੈਂਗਸਟਰ ਸਾਡੇ ਪੰਜਾਬ 'ਚ ਪੈਦਾ ਹੋਏ ਨੇ, ਇਹਨਾਂ ਸਭ ਤੋਂ ਪਹਿਲਾਂ ਮੈਂ ਕਹਿੰਦਾ, ਜਿੱਦਾਂ ਹੁਣ ਸੂਬਾ ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਨਸ਼ੇ ਨੂੰ ਲੈ ਕੇ, ਸਭ ਦੇ ਘਰ ਢਾਏ ਨੇ, ਇਹ ਗੈਂਗਸਟਰਾਂ ਦੇ ਘਰ ਢਾਏ ਜਾਣ। ਮੈਂ ਕਹਿੰਦਾ ਇਹਦੇ ਘਰਦਿਆਂ ਦੇ ਵੀ ਐਨਕਾਊਂਟਰ ਹੋਣਾ ਚਾਹੀਦਾ, ਜਿਵੇਂ ਘਰ ਢਾਹ ਤੇ ਇਹ ਗੈਂਗਸਟਰਾਂ ਦੇ ਵੀ ਐਨਕਾਊਂਟਰ ਘਰਦਿਆਂ ਦੇ ਵੀ ਨਾਲ ਹੋਵੇ, ਫਿਰ ਪਤਾ ਲੱਗੇ। ਫਿਰ ਗੈਂਗਸਟਰ ਬਣਨ ਤੋਂ ਪਹਿਲਾਂ ਸੋਚਣਗੇ ਵੀ ਅਸੀਂ ਕੀਤਾ ਕੀ ਹੈ, ਵੀ ਸਾਨੂੰ ਸਜ਼ਾ ਅਸੀਂ ਮਤਲਬ ਕੰਮ ਅਸੀਂ ਕੀਤਾ ਤੇ ਸਜ਼ਾ ਸਾਡੇ ਘਰ ਦੇ ਭੁਗਤਦੇ, ਇਹ ਹੋਣਾ ਚਾਹੀਦਾ।
ਜਿੱਦਾਂ ਜੱਗੂ ਭਗਵਾਨਪੁਰੀਆ ਦੀ ਮਾਤਾ ਸੀ, ਉਹਨਾਂ ਦਾ ਕਤਲ ਹੋਇਆ, ਗੋਲੀਆਂ ਮਾਰੀਆਂ, ਉਹਨਾਂ ਦੇ ਦੋਸਤ ਦੇ ਮਾਰੀਆਂ, ਪਰ ਮਾਤਾ ਦਾ ਕੀ ਕਸੂਰ ਸੀ? ਤੁਸੀਂ ਕਿਹਾ ਕਿ ਉਹਨਾਂ ਦੇ ਪਰਿਵਾਰਾਂ ਦੇ ਵੀ ਹੋਣੀ ਚਾਹੀਦੀ ਆ, ਇੱਕ ਮਾਤਾ ਦਾ ਕੀ ਕਸੂਰ ਸੀ? ਉਹਨਾਂ ਦੇ ਵੀ ਤਾਂ ਗੋਲੀਆਂ ਵੱਜੀਆਂ।
ਬਾਈ ਦੇਖੋ, ਮਾਤਾ ਦੀ ਗੱਲ ਕਰੀਏ, ਉਹ ਵੀ ਗੈਂਗ ਧਮਕੀਆਂ ਫਿਰੌਤੀਆਂ ਮੰਗਦੀ ਸੀ, ਪਤਾ ਤੁਹਾਨੂੰ ਇਸ ਗੱਲ ਦਾ? ਉਹ ਵੀ ਫਿਰੌਤੀਆਂ ਮੰਗਦੀ ਸੀ। ਬਾਅਦ ਚ ਦੇਖੋ ਕਿੰਨੇ ਵੀਡੀਓ ਵਾਇਰਲ ਹੋਈਆਂ ਵੀ ਇਹ ਵੀ ਲੋਕਾਂ ਨੂੰ ਫਿਰੌਤੀਆਂ ਮੰਗਦੀ ਸੀ। ਔਰ ਵਾਕਈ ਗੱਲ ਸੱਚ ਹੈ, ਕਿਸੇ ਚੈਨਲ ਦੇ ਥਰੂ ਇੱਕ ਵੀਡੀਓ, ਚਲੋ ਕੋਈ ਚੈਨਲ ਪੋਸਟ ਤਾਂ ਨਹੀਂ ਕਰਦਾ, ਪਰ ਵੀਡੀਓ 'ਚ ਕਿਸੇ 'ਚ ਆਇਆ ਸੀ ਕਿ ਇਹ ਵੀ ਫਿਰੌਤੀਆਂ ਮੰਗਦੀ ਸੀ। ਬਾਈ, ਜਿਹੜਾ ਬੁਰਾ ਕਰੂੰਗਾ, ਜੇ ਮੈਂ ਬੁਰਾ ਕਰੂੰਗਾ, ਕੱਲ੍ਹ ਮੇਰੇ ਨਾਲ ਵੀ ਬੁਰਾ ਹੋਊਗਾ। ਕੱਲ੍ਹ ਕਿਸੇ ਦੀ ਔਲਾਦ ਨੂੰ ਕੋਈ ਮਾਰੂਗਾ ਤਾਂ ਕੱਲ੍ਹ ਮੇਰੀ ਨੂੰ ਵੀ ਮਾਰੂਗਾ। ਜੇ ਮੈਂ ਗੈਂਗਸਟਰ ਤਾਂ ਗੈਂਗਸਟਰ ਨੂੰ ਗੈਂਗਸਟਰ ਹੀ ਖਤਮ ਕਰੂਗਾ ਉਹਨੂੰ, ਇੱਕ ਦੂਜੇ ਨੂੰ ਗੈਂਗਸਟਰ ਖਤਮ ਕਰੂਗਾ। ਪੰਜਾਬ 'ਚ ਹੁੰਦਾ ਪਿਆਰ ਹੋਣ ਵਾਲਾ ਹੀ ਮੇਰੇ ਹਿਸਾਬ ਨਾਲ ਤਾਂ ਇਹੀ ਕਹਿ ਸਕਦੇ ਹਾਂ। ਮੈਂ ਤਾਂ ਇਹ ਕਹਿੰਦਾ, ਜਿਵੇਂ ਹੁਣ ਯੂਪੀ 'ਚ ਯੋਗੀ ਸਰਕਾਰ ਨੇ ਖਾਤਮਾ ਕੀਤਾ ਸਾਰੇ ਗੈਂਗਸਟਰਾਂ ਦਾ, ਘਰ ਢਾਹ ਤੇ ਸੀਗੇ, ਮੁੜ ਕੇ ਮੈਂ ਕਹਿੰਦਾ ਹੁਣ ਤੁਸੀਂ ਜਾ ਕੇ ਦੇਖ ਲਓ, ਗੈਂਗਸਟਰ ਕੋਈ ਹੋਏਗਾ ਯੂਪੀ 'ਚ ਅੱਜ ਦੀ ਡੇਟ 'ਚ? ਕੋਈ ਨਹੀਂ ਹੈ। ਜਿਹੜਾ ਕੋਈ ਹੋਊਗਾ ਉਹਨੂੰ ਨਾਲ ਦੀ ਨਾਲ ਮਾਰ ਮਾਰ ਦਿੱਤਾ ਜਾਂਦਾ, ਸਿੱਧਾ ਐਨਕਾਊਂਟਰ ਹੈ। ਉਹਨੂੰ ਜੇਲ੍ਹ 'ਚ ਵੀ ਨਹੀਂ ਰੱਖਦੇ ਮੇਰੇ ਹਿਸਾਬ ਨਾਲ, ਸਿੱਧਾ ਐਨਕਾਊਂਟਰ ਕਰਦਾ ਯੋਗੀ ਸਰਕਾਰ ਇਦਾਂ ਦੀ। ਇਹ ਸਾਡੀ ਪੰਜਾਬ ਸਰਕਾਰ ਨੂੰ ਦੇਖਣਾ ਚਾਹੀਦਾ, ਜਿਹੜੇ ਵੀ ਗੈਂਗਸਟਰ ਬਣਦੇ ਨੇ ਜਾਂ ਕੋਈ ਬਣਨਾ ਚਾਹੁੰਦਾ, ਮੇਰੇ ਹਿਸਾਬ ਨਾਲ ਤਾਂ ਲੋਕ ਦੇਖ ਕੇ ਅੱਗੇ ਅੱਗੇ ਵਧੀ ਜਾਂਦੇ ਨੇ, ਤੇ ਉਹਨਾਂ ਤੋਂ ਮੈਂ ਕਹਿੰਦਾ ਸਿੱਧਾ ਨਾਲ ਦੀ ਨਾਲ ਐਨਕਾਊਂਟਰ, ਜੇਲ੍ਹਾਂ 'ਚ ਨਾ ਡੱਕੋ, ਐਨਕਾਊਂਟਰ ਹੋਣਾ ਚਾਹੀਦਾ ਉਹਨਾਂ ਦਾ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਹੁਣ ਤੁਸੀਂ ਗੱਲਾਂ ਕਰਦੇ ਹੋ, ਆਪਾਂ ਜੇ ਪੰਜਾਬ ਦੀ ਹੀ ਗੱਲ ਕਰ ਲਈਏ ਔਰ ਜੋ ਵੀ ਚੱਲ ਰਿਹਾ, ਚਾਹੇ ਗੈਂਗਸਟਰਵਾਦ ਨੂੰ ਲੈ ਕੇ, ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਲਾਰਿਸ ਬਿਸ਼ਨੋਈ ਦਾ ਇੱਕ ਨਾਮ ਵੱਡਾ ਹੋ ਗਿਆ, ਤੇ ਬਾਅਦ ਦੇ ਵਿੱਚ ਜਿਸ ਤਰ੍ਹਾਂ ਹੁਣ ਸਲਮਾਨ ਖਾਨ ਹੈ, ਉਹਨਾਂ ਨੂੰ ਵੀ ਅਟੈਕ ਹੋਏ ਨੇ ਉਹਨਾਂ ਤੇ ਵੀ, ਤੇ ਉਸ ਤੋਂ ਬਾਅਦ ਜਿਹੜੇ ਕੀ ਨਾਮ ਹੈ ਉਹਨਾਂ ਦਾ, ਆਪਣੇ ਕਪਿਲ ਸ਼ਰਮਾ, ਕਪਿਲ ਸ਼ਰਮਾ ਦੇ ਵੀ ਕੈਫੇ ਦੇ ਬਾਹਰਲੇ ਦੇਸ਼ ਦੇ ਵਿੱਚ ਯਾਨੀ ਗੋਲੀਆਂ ਚੱਲੀਆਂ। ਤੁਹਾਨੂੰ ਕੀ ਲੱਗਦਾ ਹੈ ਕਿ ਦਿਨ ਪਾ ਦਿਨ ਇਹ ਕੇਸ ਇਦਾਂ ਦੇ ਆਉਂਦੇ ਨੇ ਤੇ ਅੱਜ ਲਾਰਿਸ ਬਿਸ਼ਨੋਈ ਦਾ ਨਾਮ ਵੱਡਾ ਹੋ ਗਿਆ, ਤਾਂ ਲੱਗਦਾ ਹੈ ਕਿ ਇਨਸਾਫ ਕਿਤੇ ਮਿਲ ਪਾਏਗਾ? ਸਿੱਧੂ ਮੂਸੇਵਾਲੇ ਦੇ ਪਿੱਛੇ ਕਿਹਦਾ ਹੱਥ ਹੈ, ਉਹ ਇਨਸਾਫ ਮਿਲੇਗਾ, ਜਾਂ ਜਿਹੜੇ ਆਮ ਲੋਕ ਜਿੱਦਾਂ ਹੁਣ ਡਰ ਦੇ ਮਾਹੌਲ ਦੇ ਵਿੱਚ ਵੀ ਹੈਗੇ ਨੇ?
ਦੇਖੋ, ਇਨਸਾਫ ਤੁਹਾਨੂੰ ਜ਼ਰੂਰ ਮਿਲੇਗਾ, ਕੋਈ ਨਹੀਂ, 3 ਸਾਲ ਹੋ ਚੁੱਕੇ ਨੇ, 2022 ਚ ਹੋਇਆ ਸੀ, 2025, 3 ਸਾਲ ਹੋ ਚੁੱਕੇ, ਕੰਪਲੀਟ ਹੋਣ ਵਾਲੇ ਹੀ ਨੇ। ਤੇ ਮੈਂ ਦੇਖੋ ਟਾਈਮ ਜ਼ਰੂਰ ਲੱਗਦਾ, ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਮਿਲੇਗਾ। ਲੋਕਾਂ ਉਹ ਪ੍ਰਮਾਤਮਾ ਤੋਂ ਜ਼ਰੂਰ ਮਿਲੇਗਾ, ਉਹ ਨੀਲੀ ਛੱਤ ਵਾਲੇ ਤੋਂ ਮਿਲੇਗਾ ਜ਼ਰੂਰ। ਨਾ ਇਹ ਨਾ ਦਵਾ ਸਕੇ ਤਾਂ ਉੱਪਰ ਵਾਲੇ ਦਾ ਦੇਗਾ ਨਾ, ਚਾਹੇ ਸਰਕਾਰੀ ਅਫਸਰ ਦਾ ਹੱਥ ਸੀ ਜਾਂ ਕਿਸੇ ਪੋਲਿਟਿਕਸ ਦਾ ਹੱਥ ਸੀ, ਉਹ ਜ਼ਰੂਰ ਦੇਖ ਰਿਹਾ।
ਟਾਈਮ ਆਊਗਾ, ਜ਼ਰੂਰ ਪਤਾ ਲੱਗੇਗਾ ਕਿਹਨੇ ਕਰਵਾਇਆ ਸੀ, ਕਿਹਨੇ ਨਹੀਂ ਕਰਵਾਇਆ ਸੀ।
ਸੋ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਤਮਾਮ ਗੱਲਾਂ ਬਾਤਾਂ ਕੀਤੀਆਂ ਸਿੱਧੂ ਮੂਸੇਵਾਲੇ ਨੂੰ ਲੈ ਕੇ, ਸ਼ਹਿਜ਼ਾਦ ਭੱਟੀ ਨੂੰ ਲੈ ਕੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਨ੍ਹਾਂ ਨੇ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਭੂਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।